ਚੱਲ ਨਵ, ਹੁਣ ਏਦਾਂ ਕਰ, ਜੂਸ ਤੇ ਤੂੰ ਪੀ ਲਿਆ ਸੀ ਤੇ ਹੁਣ ਕੁਛ ਨਾ ਮੈਂ ਬਣਾ ਦਿੰਨੀ ਆ ਤੇ ਤੂੰ ਖਾ ਲਾ। ਤੇ ਏਦਾਂ ਕਰ, ਹੁਣ ਤੈਨੂੰ ਬੜਾ ਧਿਆਨ ਰੱਖਣਾ ਪੈਣਾ ਵਾ ਆਪਣਾ।
ਹਾਂਜੀ, ਕੋਈ ਨਹੀਂ, ਤੁਸੀਂ ਬਣਾ ਦਿਓ।
ਆਹੋ, ਮੈਂ ਬਣਾਉਣੀ ਆ।
ਵੈਸੇ ਵੀ ਮੈਨੂੰ ਹੁਣ ਭੁੱਖ ਲੱਗੀ ਆ।
ਆਹੋ, ਕੋਈ ਗੱਲ ਨਹੀਂ। ਤੇ ਅੱਜ ਫਰੂਟ ਤੇ ਆਪਾਂ ਲੈ ਆਂਦਾ ਵਾ ਹਨਾ, ਤੇ ਉਹ ਵੀ ਕੱਟ ਕੇ ਤੈਨੂੰ ਮੈਂ ਦੇ ਦਿਆ ਕਰਨਾ। ਫਰੂਟ ਨਹੀਂ ਖਤਮ ਹੋਣ ਦੇਣਾ ਤੇ ਆਪਾਂ ਜੂਸ ਰੋਜ਼ ਤੇਰੇ ਵੀਰ ਨੂੰ ਕਹਿ ਕੇ ਮੰਗਾ ਦਿਆ ਕਰਨਾ ਵਾ ਤੇ ਉਹ ਤੂੰ ਪੀਣਾ ਹੀ ਪੀਣਾ ਵਾ। ਭਾਵੇਂ ਜਿੰਨੇ ਮਰਜ਼ੀ ਅਸੀਂ ਤੰਗ ਹੋਈਏ, ਜੂਸ ਤੈਨੂੰ ਲੈ ਕੇ ਦੇਣਾ।
ਕੋਈ ਨਹੀਂ ਭਾਬੀ ਜੀ, ਇੰਨੀਆਂ ਚੀਜ਼ਾਂ ਦੀ ਨਹੀਂ ਲੋੜ ਹੈਗੀ, ਤੁਸੀਂ ਮੈਨੂੰ ਰੋਟੀ ਬਸ ਸਿੰਪਲ ਦੇ ਦਿਆ ਕਰੋ, ਤੁਹਾਡਾ ਆਪਣਾ ਮਾਂ ਹੋਣ ਡਿਆ ਵਾ ਤੇ।
ਨਹੀਂ ਬਹੂ, ਲੋੜ ਕਾਤੋਂ ਨਹੀਂ ਆ, ਤੂੰ ਚੁੱਪ ਕਰ ਜਾ ਬਸ, ਤੂੰ ਰੈਸਟ ਕਰ ਇੱਕ ਮਿੰਟ, ਠੀਕ ਆ? ਤੇ ਮੈਂ ਵੇਹਨੀ ਆ ਫਿਰ ਕੁਛ ਬਣਾਉਣੀ ਆ, ਨਾਲੇ ਪਾਣੀ ਪੀਵਾਂ।
ਇੱਕ ਗੱਲ
ਲੈ ਆ ਗਈਆਂ ਮੇਰੀਆਂ ਧੀਆਂ, ਆ ਲਓ ਪਾਣੀ ਪੀਓ ਪਹਿਲਾਂ।
ਚੱਲ ਸ਼ੁਕਰ ਮੰਮੀ ਪਾਣੀ ਲੈਂਦਾ, ਮੈਂ ਚੱਲੀ ਹਾਂ ਲੈਣ।
ਅਮਨ? ਠੀਕ ਵਾ ਨਾ ਸਭ ਕੁਛ?
ਹਾਂ ਮੰਮੀ, ਠੀਕ ਆ।
ਅੱਛਾ ਅੱਛਾ, ਤੇ ਕੋਈ ਖਤਰੇ ਵਾਲੀ ਗੱਲ ਤੇ ਨੀ ਗੀ?
ਹਾਂ। ਇਹ ਨਹੀਂ ਮੰਮੀ, ਖਤਰੇ ਵਾਲੀ ਗੱਲ ਨਹੀਂ, ਖੁਸ਼ਖਬਰੀ ਹੈ ਸਗੋਂ।
ਹਾਂ। ਖੁਸ਼ਖਬਰੀ? ਕਿਹੜੀ ਖੁਸ਼ਖਬਰੀ ਨੀ?
ਖੁਸ਼ਖਬਰੀ ਆ। ਹੌਸਲਾ ਕਰੋ ਮੰਮੀ, ਦੱਸ ਦਿੰਨੇ ਆਪਾਂ, ਪਾਣੀ ਤੇ ਪੀ ਲਈਏ। ਚੱਲ ਨਾ ਏਦਾਂ ਕਰ, ਤੂੰ ਰੈਸਟ ਕਰ ਲਾ ਤੇ ਅਸੀਂ ਕੁਛ ਬਣਾਉਣੇ ਤੇਰੇ ਵਾਸਤੇ।
ਠੀਕ।
ਮੰਮੀ ਆ ਜਾਓ, ਨਾਲੇ ਕੁਛ ਬਣਾਉਣੇ, ਨਾਲੇ ਮੈਂ ਤੈਨੂੰ ਦੱਸਦੀ ਆ, ਆਜੋ।
ਆ ਗਈ। ਤੂੰ ਠੀਕ ਆ ਨਾ ਪੁੱਤ? ਚੱਲ ਪੈ ਜਾ ਫਿਰ ਲੰਮੇ।
ਕੀ ਪਤਾ ਇਹ ਬੱਚੇ ਕਰਕੇ ਸਾਡਾ ਘਰ ਵਸ ਜੇ। ਵੇਖੀ ਹਾਂ, ਜਦੋਂ ਉਹਨਾਂ ਨੂੰ ਪਤਾ ਲੱਗਾ ਨਾ, ਉਹਨਾਂ ਨੇ ਭੱਜੇ ਹੀ ਆਉਣਾ ਵਾ, ਨਾਲੇ ਸਾਰਿਆਂ ਨੇ ਖੁਸ਼ ਹੋ ਜਾਣਾ ਵਾ। ਹੋ ਸਕਦਾ ਮੰਮੀ ਵੀ ਹੁਣ ਸਮਝੀ ਜਾਣ ਗੱਲ ਨੂੰ।
ਚੱਲ ਹੁਣ ਨਾ ਪਹਿਲਾਂ ਨਾ ਇਹਦੇ ਵਾਸਤੇ ਫਰੂਟ ਕੱਟਣੀ ਆ ਤੇ ਫੇਰ ਇਹਨੂੰ ਰੋਟੀ ਬਣਾ ਕੇ ਦੇਣੀ ਆ। ਏਦਾਂ ਕਰੂੰਗੀ, ਇਹਦੀ ਫੇਵਰੇਟ ਸਬਜ਼ੀ।
ਨੀ ਇੱਧਰ ਹੋ ਜਰਾ ਕੁ। ਕਿਹੜੀਆਂ ਖੁਸ਼ਖਬਰੀਆਂ ਬਣਾਈਆਂ ਤੂੰ? ਕੀ ਕਹਿੰਦੀ ਫਿਰਨੀ ਆ? ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਂਦਾ, ਛੇਤੀ ਛੇਤੀ ਦੱਸ।
ਮੰਮੀ, ਕਿਉਂ ਤੁਸੀਂ ਹਰ ਟਾਈਮ ਮੂੰਹ ਸੜਿਆਂ ਵਾਲੇ ਬਣਾਇਆ? ਜੇ ਖੁਸ਼ਖਬਰੀ ਤੇ ਖੁਸ਼ ਹੋਵੋ ਹਾਂ, 24 ਘੰਟੇ ਤੁਸੀਂ ਪਤਾ।
ਨਹੀਂ ਉਹੀ ਗੱਲ ਫੇਰ, ਕੋ ਬਕੇਂਗੀ ਫੁੱਟੇਂਗੀ ਕੋ ਫੁੱਟ ਪਾ।
ਮੰਮੀ, ਫੁੱਟਣਾ ਕੀ ਆ, ਨਵ ਆਪਣੀ ਪ੍ਰੈਗਨੈਂਟ ਆ।
ਹਾਏ ਮੈਂ ਮਰ ਜਾ।
ਹਾਏ ਹਾਏ ਮੰਮੀ, ਕਿੱਦਾਂ ਦਾ ਕੀ ਮਤਲਬ ਆ? ਇਹ ਤੇ ਰੱਬ ਦੀ ਮਰਜ਼ੀ ਆ, ਜਦੋਂ ਜੀ ਨੇ ਆਉਣਾ ਨਾ ਧਰਤੀ ਤੇ ਉਦੋਂ ਹੀ ਆਉਣਾ ਵਾ।
ਹੱਦ ਹੋ ਗਈ ਤੇਰੇ ਵਾਲੀ, ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ ਤੂੰ?
ਮੰਮੀ, ਸਗੋਂ ਤੁਹਾਨੂੰ ਖੁਸ਼ ਹੋਣਾ ਚਾਹੀਦਾ ਵਾ, ਤੁਸੀਂ ਨਾਨੀ ਬਣ ਗਏ ਹੋ ਤੇ ਮੈਂ ਮਾਮੀ ਬਣਨ ਵਾਲੀ ਆ। ਸਾਨੂੰ ਤੇ ਖੁਸ਼ੀ ਆ।
ਨੀ ਸੜ ਜੇ ਤੇਰੀ ਜ਼ੁਬਾਨ, ਸੜ ਜੇ ਤੇਰੀ ਜ਼ੁਬਾਨ, ਕੀੜੇ ਪੈਣ ਤੇਰੀ ਜ਼ੁਬਾਨ 'ਚ। ਨੀ ਤੈਨੂੰ ਨੀ ਪਤਾ ਵੀ ਉਹਦਾ ਤੇ ਹੁਣ ਕੁਛ ਬਚਿਆ ਹੀ ਨਹੀਂਗਾ, ਹੈ? ਸਭ ਕੁਝ ਤੇ ਛੱਡ ਛਡਾ ਹੋ ਗਿਆ ਤੇ ਤੂੰ ਕਿਹੜੀ ਨਾਨੀ ਮਾਮੀ ਦੀਆਂ ਗੱਲਾਂ ਕਰਦੀ ਫਿਰਦੀ ਆ, ਹੈ? ਕੀ ਕਵਾਂਗੇ ਆਪਾਂ? ਨਾਲੇ ਨਵ ਨੂੰ ਇੱਥੇ ਬਿਠਾਉਣਾ ਸਾਰੀ ਉਮਰ, ਉਹਦਾ ਹੋਰ ਕਿਤੇ ਵਿਆਹ ਨਹੀਂ ਉਹ ਕਰਨਾ। ਗੱਲਾਂ ਮਾਰਦੀ ਫਿਰਦੀ ਆ। ਆਪਣੀ ਜ਼ੁਬਾਨ ਨਾ ਕੰਟਰੋਲ ਵਿੱਚ ਕਰ, ਬਹੁਤੀਆਂ ਨਾ ਖੁਸ਼ੀਆਂ ਮਨਾਉਣ ਦੀ ਲੋੜ ਨਹੀਂਗੀ। ਨਾਲੇ ਜਿਹੜਾ ਬੱਚਾ ਵਾ ਨਾ, ਇਹ ਮੈਂ ਨਹੀਂ ਰਹਿਣ ਦੇਣਾ, ਠੀਕ ਆ?
ਹਾਏ ਮੰਮੀ, ਇਹ ਤੁਸੀਂ ਕੀ ਕਹੀ ਜਾਂਦੇ ਹੋ? ਬੱਚਾ ਕਿਉਂ ਨਹੀਂ ਰਹਿਣ ਦੇਣਾ? ਤੁਸੀਂ ਹੁਣ ਕੁਛ ਵੀ ਨਹੀਂ ਕਰ ਸਕਦੇ, ਹੁਣ 3 ਮੰਥ ਹੋ ਗਏ ਆ ਉਹਨੂੰ, ਤੁਸੀਂ ਬੱਚਾ ਮੈਂ ਨਹੀਂ ਰਹਿਣ ਦੇਣਾ ਕਰੀ ਜਾਂਦੇ ਹੋ।
ਹਾਂ, 3 ਮਹੀਨੇ ਹੋ ਗਏ ਆ।
ਤੇ ਹੋਰ।
ਕੋਈ ਗੱਲ ਨਹੀਂ, ਸਭ ਕੁਝ ਹੋ ਜਾਂਦਾ ਹੋਣ ਨੂੰ, ਕੀ ਨਹੀਂ ਹੁੰਦਾ?
ਮੰਮੀ, ਮੇਰੀ ਗੱਲ ਸੁਣ ਲਓ, ਪੁੱਠੇ ਖਿਆਲ ਨਾ ਮਨ ਚ ਲਿਆਓ। ਜਿਹੜਾ ਜੀ ਆਉਣ ਡਿਆ ਉਹਨੂੰ ਆ ਲੈਣ ਦੋ, ਕੀ ਪਤਾ ਉਹਦੀ ਵਧੀਆ ਜ਼ਿੰਦਗੀ ਹੋ ਜੇ ਉਹਦੇ ਨਾਲ ਹੀ।
ਨੀ ਕਾਦੀ ਵਧੀਆ ਵਾ ਹੈ? ਜਦੋਂ ਸਾਡਾ ਕੋਈ ਰਿਸ਼ਤਾ ਨਹੀਂ ਰਹਿ ਗਿਆ ਉੱਥੇ। ਜਦੋਂ ਪਿਓ ਦਾ ਸਿਰ ਤੇ ਨਾ ਹੋਵੇ ਨਾ, ਫੇਰ ਬੱਚੇ ਦੀ ਵਧੀਆ ਪਰਵਰਿਸ਼ ਹੁੰਦੀ ਆ, ਤੇ ਜਦੋਂ ਪਿਓ ਦਾ ਨਾਂ ਨਾ ਮਿਲੇ ਤੇ ਫਿਰ ਬੱਚੇ ਨੂੰ ਧੱਕੇ ਵੱਜਦੇ ਸਾਰੀ ਉਮਰ। ਗੱਲਾਂ ਮਾਰਦੀ ਫਿਰਨੀ ਆ ਤੂੰ, ਧੱਕਿਆਂ ਜੋਗਾ ਰੱਖਣਾ ਈ ਓ।
ਮੰਮੀ, ਕਿੰਨੇ ਮਾਰਨੇ ਧੱਕੇ? ਕੋਈ ਨਹੀਂ ਉਹਨੂੰ ਧੱਕੇ ਮਾਰੇਗਾ, ਜਦੋਂ ਅਸੀਂ ਉਹਦੇ ਨਾਲ ਆ ਤੇ ਫੇਰ।
ਹਾਂ, ਤੇਰੇ ਵਰਗੀਆਂ ਪਹਿਲਾਂ ਪਹਿਲਾਂ ਕਹਿੰਦੀਆਂ ਹੁੰਦੀਆਂ, ਜਦੋਂ ਆਪਣੇ ਹੋ ਜਾਂਦੇ ਆ ਨਾ, ਫੇਰ ਨਹੀਂ ਕੋਈ ਕਿਸੇ ਨੂੰ ਪੁੱਛਦਾ ਹੁੰਦਾ। ਇਹ ਸੱਚਾਈ ਆ।
ਮੰਮੀ, ਤੁਸੀਂ ਜੋ ਸੋਚਣਾ ਵਾ ਸੋਚੋ, ਪਰ ਸਾਨੂੰ ਪਤਾ ਵਾ ਅਸੀਂ ਕੀ ਕਰ ਸਕਦੇ ਆ। ਤੁਸੀਂ ਬਸ ਉਲਟੀ ਗੱਲਾਂ ਕਰਦੇ ਹੁੰਦੇ ਹੋ।
ਨਹੀਂ ਤੂੰ ਕੁਛ ਨਹੀਂ ਕਰ ਸਕਦੀ। ਤੁਸੀਂ ਗੱਲਾਂ ਕਰਨ ਵਾਲੇ ਜੇ ਬਸ। ਇਹ ਗੱਲਾਂ ਨਾ ਕਰਨ ਵਿੱਚ ਚੰਗੀਆਂ ਲੱਗਦੀਆਂ ਵਾ, ਜਦੋਂ ਭੁਗਤਣਾ ਪਵੇ ਤਾਂ ਉਹ ਬੰਦੇ ਨੂੰ ਪਤਾ ਲੱਗਦਾ ਵਾ। ਨਾਲੇ ਨਵ ਨੂੰ ਆਪਾਂ ਇੱਥੇ ਨੀਗਾ ਬਿਠਾ ਲੈਣਾ ਕਿ ਉਹ ਸਾਂਭਦੀ ਰਵੇ ਗਾੜੀ ਜਵਾਕਾਂ ਉਹਦਿਆਂ ਨੂੰ। ਉਹਦਾ ਹੀ ਵਿਆਹ ਕਰਨਾ ਵਾ।
ਤੇ ਤੁਸੀਂ ਮੰਮੀ, ਹੁਣ ਉਹ ਪਤਾ ਕਿੰਨੀ ਖੁਸ਼ ਆ, ਤੇ ਉਹਦੀਆਂ ਖੁਸ਼ੀਆਂ ਤੇ ਨਾ ਦੁਬਾਰਾ ਪਾਣੀ ਨਾ ਫੇਰੋ, ਮੈਂ ਤੁਹਾਨੂੰ ਦੱਸਤਾ ਜੇ।
ਨੀ ਕਾਦੀ ਖੁਸ਼ ਵਾ? ਮੈਨੂੰ ਤੇਰੀ ਸਮਝ ਨਹੀਂ ਆਉਣ ਡਈ। ਜਦੋਂ ਰਿਸ਼ਤਾ ਹੀ ਟੁੱਟ ਗਿਆ, ਸਾਡੀ ਕੋਈ ਗੱਲਬਾਤ ਨਹੀਂ ਰਹਿ ਗਈ, ਤੇ ਅਸੀਂ ਹੁਣ ਉਹਦੇ ਨਿਆਣੇ ਇੱਥੇ ਘਰ ਖੜਨ ਦੇ ਰਹੀਏ ਆਪਾਂ? ਸਾਰੀ ਉਮਰ ਕੁੜੀ ਨੂੰ ਕੁਵਾਰੀ ਰੱਖੀ ਆ ਹੁਣ ਫੇਰ।
ਮੰਮੀ, ਕੋਈ ਗੱਲ ਨਹੀਂ, ਆਪਾਂ ਖਿਡਾ ਲਾਂਗੇ, ਤੇ ਤੁਸੀਂ ਗਲਤ ਕੰਮ ਨਾ ਕਰਿਓ ਬਸ। ਮੈਂ ਬਾਰ-ਬਾਰ ਇਹੀ ਕਹਿਣ ਡਈ ਆ। ਅੱਗੇ ਮੈਂ ਤੁਹਾਡੇ ਬੜਾ ਕੁਝ ਬਰਦਾਸ਼ਤ ਕਰ ਲਿਆ, ਹੁਣ ਨਹੀਂ ਮੈਂ ਕਰਨਾ।
ਤੂੰ ਨਾ ਬਹੁਤੀ ਸਿਆਣੀ ਨਾ ਬਣ, ਆਪਣੀਆਂ ਸਿਆਣਪਾਂ ਆਪਣੇ ਕੋਲ ਰੱਖ। ਮੈਨੂੰ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਤੇ ਰਾਵਾਂ ਗਾੜੀ ਕੰਡੇ ਖਿਲਰਨ ਵਾਲੀ ਗੱਲ ਹੋ ਗਈ ਆ।
ਮੰਮੀ, ਮੇਰੀ ਗੱਲ ਸੁਣ ਲਓ, ਉਹਨੂੰ ਨਾ ਕੋਈ ਨਹੀਂ, ਆਪਾਂ ਉਹਦੇ ਨਾਲ ਪਾਲ ਲਾਂਗੇ ਰਲ ਕੇ, ਕੀ ਪਤਾ ਉਹਦੇ ਪੈਰਾਂ ਪਿੱਛੇ ਰੱਬ ਸਾਡੀ ਵੀ ਸੁਣ ਲੇ। ਅਸੀਂ ਇਹੋ ਜਿਹਾ ਗਲਤ ਸਟੈਪ ਨਹੀਂ ਜੇ ਚੁੱਕਣ ਦੇਣਾ। ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ।
ਬਹੁਤੇ ਨਾ ਹੱਥ ਨਾ ਜੋੜ ਮੇਰੇ ਗਾੜੀ। ਜਦੋਂ ਆਪਾਂ ਕਿਤੇ ਦੂਜੇ ਥਾਂ ਕਰਨਾ ਨਾ ਨਵ ਦਾ, ਅਗਲੇ ਇਹ ਵੀ ਚੀਜ਼ ਵੇਖਣੀ ਆ, ਤੇ ਜਦੋਂ ਕਿਤੇ ਨਿਆਣੇ ਦਾ ਪਤਾ ਲੱਗ ਗਿਆ ਨਾ, ਤੇ ਮੁੜ ਕੇ ਚੰਗੇ ਘਰ ਰਿਸ਼ਤਾ ਨਹੀਂ ਹੁੰਦਾ ਹੁੰਦਾ।
ਮੰਮੀ, ਤੁਸੀਂ ਕਹੀ ਜਾਂਦੇ ਹੋ ਨਾ ਦੂਜੇ ਥਾਂ ਤੇ ਕਰਨਾ ਵਾ, ਉਹਨੇ ਨਹੀਂ ਮੰਨਣਾ। ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਈ ਆ, ਤੇ ਅਜੇ ਤੇ ਤੁਸੀਂ ਉਹਨੂੰ ਡਿਵੋਰਸ ਵਾਲੀ ਗੱਲ ਵੀ ਨਹੀਂ ਦੱਸੀ। ਜੇ ਉਹਨੂੰ ਪਤਾ ਲੱਗੇਗਾ ਨਾ ਤੇ ਫੇਰ ਵੇਖਿਓ।
ਤੂੰ ਤੇ ਚੁੱਪ ਹੀ ਕੀਤੀ ਰਹਿ ਆ, ਤੇਰੀ ਜ਼ੁਬਾਨ ਖਿੱਚੂ ਜਿਹੜੀ ਕੁਤਰ ਕੁਤਰ ਕਰਦੀ ਫਿਰਦੀ ਆ। ਕਰਦੀ ਕੀ ਐ?
ਮੇਰੀ ਤੁਸੀਂ ਖਿੱਚ ਲਿਓ, ਪਰ ਆਹ ਕੰਮ ਨਹੀਂ ਮੈਂ ਤੁਹਾਨੂੰ ਕਰਨ ਦੇਣਾ ਬਸ। ਜੋ ਮਰਜ਼ੀ ਹੋਰ ਕਰ ਲਓ। ਮੈਂ ਉਹਦੇ ਵਾਸਤੇ ਕੁਝ ਬਣਾਉਣ ਲੱਗੀ, ਹੁਣ ਮੈਨੂੰ ਦੁਬਾਰਾ ਨਾ ਕਿਹੋ ਇਹ ਕੰਮ।
ਬਣਾਉਣ ਲੱਗੀ ਆ, ਜੱਦੀ ਨਾ ਹੋਵੇ ਤੇ ਬਣਾਉਣ ਦੀ। ਇੱਧਰ ਆ ਨੀ, ਮੇਰੀ ਗੱਲ ਸੁਣ, ਕੋਈ ਬਣਾਉਣ ਦੀ ਲੋੜ ਨੀਗੀ, ਤੇ ਮੈਨੂੰ ਦੱਸ ਇਹ ਹੀ ਕੰਮ ਕਿੱਦਾਂ ਠੀਕ ਕਰ ਸਕਦੇ ਆ?
ਜਾਓ ਬਹੁ ਜਾ ਕੇ। ਮੈਂ ਮੰਮੀ ਕੁਛ ਨਹੀਂ ਦੱਸਣਾ, ਤੇ ਜਾਓ ਤੁਸੀਂ ਕੰਮ ਕਰੋ ਜਾ ਕੇ। ਨਾ ਹੀ ਮੈਂ ਕੁਛ ਇਦਾਂ ਦਾ ਹੋਣ ਦੇਣਾ ਵਾ। ਜਾਓ, ਮੈਂ ਬਣਾ ਲਾਂਗੀ ਜੋ ਬਣਾਉਣਾ ਉਹਦੇ ਵਾਸਤੇ। ਪੁੱਠੇ ਕੰਮ 24 ਘੰਟੇ ਤੁਹਾਨੂੰ ਲੱਭਦੇ ਆ। ਇੰਨਾ ਕੁਛ ਅੱਗੇ ਕਰ ਲਿਆ, ਅਜੇ ਵੀ ਨਹੀਂ ਸੁਧਰਨ ਦਾ ਨਾਂ ਲੈਣ ਡੇ। ਹੁਣ ਨਹੀਂ ਕੁਛ ਗਲਤ ਹੋਣ ਦੇਣਾ।
ਹਾਏ ਹਾਏ, ਆ ਤੇ ਹੋਰ ਮੁਸੀਬਤ ਪੈ ਗਈ ਅੰਤਰੀ। ਇੱਕ ਮੁਸੀਬਤ ਜੇ ਟਲਦੀ ਨੀਗੀ ਤੇ ਦੂਜੀ ਤਿਆਰ ਹੋ ਜਾਂਦੀ ਆ। ਹੁਣ ਇਹ ਸੋਚ ਜੀਵਨ ਪਿਆ ਮੁਸੀਬਤ ਵਿੱਚੋਂ ਨਿਕਲਣਾ ਕਿੱਦਾਂ ਵਾ।
ਕੋਈ ਗੱਲ ਨਹੀਂ, ਮੇਰਾ ਨਾਂ ਵੀ ਜੀਵਨ ਆ, ਚੱਕਰ ਤੇ ਮੈਂ ਵੀ ਨਹੀਂ ਚੱਲਣ ਦੇਣਾ ਇਹ। ਮੈਂ ਵੀ ਇਹਨੂੰ ਨਾ ਮਿਟਾ ਕੇ ਰਹੂੰਗੀ। ਕਰ ਲਾ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਤੂੰ ਵੀ ਅਮਨ, ਹੋਣਾ ਉਹੀ ਆ ਜੋ ਮੈਂ ਚਾਹੁੰਨੀ ਆ, ਤੇ ਮੈਂ ਆਪਣੀ ਧੀ ਦੇ ਰਾਹ ਵਿੱਚ ਕੰਡੇ ਨਹੀਂ ਖਿਲਰਨ ਦੇਣੇ। ਕੋਈ ਗੱਲ ਨਹੀਂ, ਹੁਣ ਗਾੜੀ ਗਾੜੀ ਵੇਖੋ ਕੀ ਬਣਦਾ ਵਾ।
ਇਹ ਵੇਲੇ ਨਹੀਂ ਪਾਉਣਾ, ਸ਼ਾਮਾਂ ਨੂੰ ਪਾ ਲੈਣਾ ਸੀ ਪਾਣੀ ਤੁਸੀਂ।
ਮੇਰੀ ਗੱਲ ਸੁਣ, ਛਾਵੇਂ ਹੀ ਆ, ਕਿਹੜੇ ਧੁੱਪੇ ਆ। ਨਾਲੇ ਮੇਰੀ ਗੱਲ ਸੁਣ, ਉਹ ਪਿੰਦਰ ਨੇ ਦਵਾਈ ਖਾਧੀ ਕਿ ਨਹੀਂ?
ਨਾ, ਮੈਨੂੰ ਤਾਂ ਚੇਤਾ ਹੀ ਨਹੀਂ ਰਿਹਾ ਹੈਗਾ।
ਜਾ ਉਹਨੂੰ ਪੁੱਛ, ਜੇ ਖਾਧੀ ਤੇ ਠੀਕ ਹੈ, ਜੇ ਨਹੀਂ ਤਾਂ ਉੱਥੇ ਅੰਦਰ ਪਈ ਉਹ ਉੱਥੇ ਬੈੱਡ ਤੇ, ਤੇ ਉਹਨੂੰ ਦਵਾਈ ਦੇ ਜਾ ਕੇ।
ਮੈਂ ਜਾਨੀ ਆ ਫਿਰ।
ਆਹੋ, ਜਾ ਜਾ, ਡਾਕਟਰ ਕਹਿੰਦਾ ਸੀ ਇਹਨੂੰ ਦਵਾਈ ਦੇਈ ਜਿਓ ਟਾਈਮ ਟੂ ਟਾਈਮ।
ਪਿੰਦਰ ਪੁੱਤ, ਤੂੰ ਤਾਂ ਕਿਤੇ ਪੁੱਤ ਆਪਣੇ ਆਪ ਦਵਾਈ ਵੀ ਨਹੀਂ ਖਾਧੀ। ਆ ਲੈ ਫਿਰ ਪਹਿਲਾਂ ਦਵਾਈ ਖਾ। ਚਾਹ ਲਿਆਵਾਂ ਘੁੱਟ ਕੇ ਬਣਾ ਕੇ?
ਮੰਮੀ, ਚਾਹ ਨੂੰ ਨੀ ਜੀ ਕਰਦਾ ਹੈਗਾ।
ਹਾਂ।
ਆਹ ਲਈ ਨਹੀਂ ਮੇਰਾ ਜੀ ਕਰਦਾ ਖਾਣ ਨੂੰ, ਇਹਨੂੰ ਰਹਿਣ ਦੇਣਾ।
ਜਿਹੜੀ ਨੂੰ ਜੀ ਕਰਦਾ ਭਰਾ ਉਹ ਹੀ ਖਾ ਲਾ ਹੁਣ। ਪੁੱਤ, ਦਵਾਈ ਟਾਈਮ ਨਾਲ ਖਾ ਲਿਆ ਕਰ, ਤੂੰ ਤਾਂ ਧਿਆਨ ਹੀ ਨਹੀਂ ਦਿੰਦਾ ਹੈਗਾ, ਆਪਣੇ ਸਰੀਰ ਵੱਲ ਵੇਖਿਆ ਕਰ।
ਠੀਕ ਹੈ ਮੰਮੀ, ਕੋਈ ਗੱਲ ਨਹੀਂ, ਖਾ ਲਾਂਗਾ।
ਜੇ ਮੈਂ ਨਾ ਮਗਰ ਚੜਾਂ, ਉਦੋਂ ਮੈਂ ਬਾਹਰ ਗਈ ਤੇ ਤੇਰੇ ਪਿਓ ਨੇ ਮੈਨੂੰ ਚੇਤਾ ਕਰਾਇਆ, ਮੈਨੂੰ ਆਪ ਭੁੱਲ ਗਿਆ, ਤੇ ਤੂੰ ਤਾਂ ਖਾਵੇਂ ਹੀ ਨਾ ਦਵਾਈ।
ਉਹ ਮੰਮੀ, ਜੀ ਨਹੀਂ ਕਰਦਾ ਹੈਗਾ ਦਵਾਈ ਨੂੰ। ਤੁਹਾਨੂੰ ਪਤਾ ਮੈਂ ਤੇ ਉਦਾਂ ਵੀ ਨਹੀਂ ਖਾਂਦਾ ਹੈਗਾ। ਜੇ ਕਿਤੇ ਬੁਖਾਰ ਬਖੂਰ ਵੀ ਚੜਿਆ ਤੇ ਮੈਂ ਤੇ ਤਾਂ ਨਹੀਂ ਕਦੀ ਖਾਧੀ।
ਪਰ ਜਦੋਂ ਪੁੱਤ ਤੰਗ ਹੋਈਏ ਫਿਰ ਖਾਣੀ ਪੈਂਦੀ ਆ।
ਕੋਈ ਗੱਲ ਨਹੀਂ, ਮੈਂ ਦੇ ਲਾਂਗਾ ਆਪੇ ਧਿਆਨ, ਤੇ ਤੁਸੀਂ ਹੁਣ ਫਿਕਰ ਨਾ ਕਰੋ ਐਵੇਂ ਇੰਨਾ।
ਹੁਣ ਗਾਂਹ ਨਾ ਮੇਰਾ ਪੁੱਤ ਇਹ ਕੰਮ ਕਰੇ।
ਮੰਮੀ, ਨਹੀਂ ਕਰਦਾ, ਦੱਸੋ ਹੋਰ।
ਵੇਖ ਪੁੱਤ, ਤੂੰ ਤੇ ਪੀ ਕੇ ਸੌਂ ਗਿਆ ਤੇ ਮੈਨੂੰ ਪੁੱਛ ਕੇ ਹੁਣ ਸਾਰੀ ਰਾਤ ਨਹੀਂ ਸੁੱਤੀ ਹੈਗੀ। ਲਾਗੇ ਬਹਿ ਕੇ ਕੱਟ ਛੱਡੀ। ਮੈਂ ਬੜੀਆਂ ਤੈਨੂੰ ਆਵਾਜ਼ਾਂ ਮਾਰੀਆਂ, ਮੈਂ ਪੁੱਤ ਪਾਣੀ ਪੀ ਲੈ, ਤੂੰ ਪਾਣੀ ਵਾਸਤੇ ਹੀ ਮੈਨੂੰ ਆਵਾਜ਼ ਨਹੀਂ ਦਿੱਤੀ ਹੈਗੀ।
ਮੰਮੀ, ਮੈਂ ਤੇ ਤੁਹਾਨੂੰ ਕਿਹਾ ਸੀ ਸੌਂ, ਤੁਸੀਂ ਜਾਣ ਕੇ ਕਰਦੇ ਹੋ।
ਦੱਸ।
ਮੈਂ ਤੁਹਾਨੂੰ ਕਿਹਾ ਕਿ ਜਾਗਦੇ ਰਹੋ।
ਭਲਾ ਮਾਵਾਂ ਕੋਲ ਲੰਮੇ ਪਿਆ ਜਾਂਦਾ ਵਾ? ਜਦੋਂ ਲਾਗੇ ਪੁੱਤ ਲੱਭੇ ਵੀ ਆਹ ਕੰਮ ਕਰਕੇ ਆਇਆ ਵਾ। ਸਾਡੇ ਤੇ ਕਿਤੇ ਅੰਦਰ ਨਾ ਅਗਲਿਆਂ ਚ ਤੇ ਨਾ ਪਿਛਲਿਆਂ ਚ ਸ਼ਰਾਬ ਪੀਤੀ, ਇਹ ਕਿੱਥੋਂ ਤੈਨੂੰ ਪਤਾ ਲੱਗ ਗਿਆ? ਕਿਹੜੇ ਅੰਤਰੇ ਨੇ ਤੈਨੂੰ ਕਿਹਾ ਵੀ ਸ਼ਰਾਬ ਪੀ ਲੈ? ਤੂੰ ਆਪ ਨਹੀਂ ਸਿਆਣਾ ਬਣ ਸਕਦਾ? ਲੋਕ ਕੀ ਕਹਿਣਗੇ ਜੇ ਕਿਸੇ ਨੂੰ ਪਤਾ ਲੱਗਾ ਵੀ ਆਹ ਕੰਮ ਹੋ ਗਿਆ, ਹੁਣ ਮੁੰਡਾ ਸ਼ਰਾਬ ਪੀਣ ਡਿਆ ਪਿਆ।
ਸੁੱਤੀ ਆ ਪੁੱਤ?
ਹਾਂਜੀ ਮੰਮੀ।
ਉੱਠ ਮੇਰੀ ਧੀ, ਮੈਂ ਗੱਲ ਕਰਨੀ ਤੇਰੇ ਨਾਲ।
ਦੱਸੋ।
ਠੀਕ ਹੋ ਨਾ ਪੁੱਤ ਹੁਣ ਤੂੰ?
ਹਾਂਜੀ, ਠੀਕ ਵਾਂ।
ਪੁੱਤ, ਇੱਕ ਗੱਲ ਕਰਾਂ, ਮੈਂ ਮਾਂ ਵਾਂ ਤੇਰੀ, ਮੈਨੂੰ ਗਲਤ ਨਾ ਸਮਝੀ।
ਕਰੋ, ਕਿਹੜੀ ਗੱਲ ਕਰਨੀ ਆ?
ਪੁੱਤ ਵੇਖ, ਜਦੋਂ ਤੁਹਾਡਾ ਰਿਸ਼ਤਾ ਹੀ ਨਹੀਂ ਬਚਿਆ, ਪਿੰਦਰ ਨੇ ਤੈਨੂੰ ਕਦੀ ਫੋਨ ਤੱਕ ਨਹੀਂ ਕੀਤਾ, ਤੂੰ ਇਹ ਸੋਚ ਵੀ ਇਹ ਬੱਚਾ ਜਿਹੜਾ ਵਾ, ਇਹ ਕੀ ਕਹੂਗਾ ਕੱਲ ਨੂੰ ਵੀ ਮੇਰਾ ਪਿਓ ਕਿੱਥੇ ਆ? ਇਹਦੇ ਨਾਲ ਚੰਗਾ ਇਹੋ ਹੀ ਆ ਪੁੱਤ ਵੀ ਇਹ ਬੱਚਾ ਨਾ ਤੂੰ ਦੁਨੀਆ ਤੇ ਆਉਣ ਹੀ ਨਾ ਦੇ।
ਮੰਮੀ, ਕੁਝ ਸੋਚ ਸਮਝ ਕੇ ਬੋਲੋ। ਅੱਜ ਆਹ ਗੱਲ ਕਹੀ ਨਾ, ਅੱਗੇ ਤੋਂ ਨਾ ਏਦਾਂ ਕਿਹੋ। ਜੇ ਇਦਾਂ ਦੀਆਂ ਗੱਲਾਂ ਕਰਨੀਆਂ ਨਾ ਤੇ ਮੇਰੇ ਲਾਗੋਂ ਉੱਠ ਕੇ ਤੁਸੀਂ ਜਾ ਸਕਦੇ ਹੋ, ਮੈਂ ਕੋਈ ਗੱਲ ਨਹੀਂ ਸੁਣਨੀ।
ਪੁੱਤ, ਮੈਂ ਤੇਰੀ ਮਾਂ ਵਾਂ।
ਜੇ ਤੁਸੀਂ ਮੇਰੀ ਮਾਂ ਹੋ ਨਾ ਤੇ ਮੈਂ ਵੀ ਇਹ ਬੱਚੇ ਦੀ ਮਾਂ ਹੀ ਬਣਨਾ ਵਾ। ਮਾਵਾਂ ਇਦਾਂ ਨਹੀਂ ਕਰਦੀਆਂ ਹੁੰਦੀਆਂ ਜਿੱਦਾਂ ਤੁਸੀਂ ਕਰਨ ਦੇ ਹੋ।
ਤੇਰੀ ਕਿਉਂ ਮੱਤ ਤੇ ਪਰਦਾ ਪੈ ਗਿਆ ਪੁੱਤ?
ਜੇ ਮੈਂ ਤੁਹਾਨੂੰ ਇੰਨੀ ਮਾੜੀ ਲੱਗਦੀ ਤੇ ਮੈਨੂੰ ਜੰਮਦੀ ਨੂੰ ਮਾਰ ਦੇਣਾ ਸੀ ਨਾ।
ਵੇਖਾਂ ਕਿੱਦਾਂ ਦੀਆਂ ਗੱਲਾਂ ਕਰਦੀ ਆ, ਹੈਂ?
ਤੇ ਫਿਰ ਆਪਣੇ ਵਾਰੀ ਦੁੱਖ ਲੱਗਾ ਨਾ ਹੁਣ, ਤੇ ਮੈਨੂੰ ਫਿਰ ਕਿੱਦਾਂ ਕਹਿੰਦੇ ਹੋ ਤੁਸੀਂ?
ਪੁੱਤ ਵੇਖ, ਤੇਰੀ ਜ਼ਿੰਦਗੀ ਨਾ ਅਜੇ ਬੜੀ ਲੰਮੀ ਆ ਤੇ ਤੂੰ ਆਪਣੀ ਜ਼ਿੰਦਗੀ 'ਚ ਅਜੇ ਬੜਾ ਕੁਛ ਕਰਨਾ ਵਾ। ਮੈਂ ਤੇ ਕਈ ਸੁਪਨੇ ਵੇਖੇ ਪੁੱਤ ਤੇਰੇ ਵਾਸਤੇ। ਮੇਰੀ ਧੀ, ਨਾ ਕੰਡੇ ਨਾ ਖਲਾਰ ਆਪਣੇ ਰਾਹ ਵਿੱਚ, ਸੰਭਲ ਜਾ ਅਜੇ ਵੀ।
ਮੰਮੀ, ਤੁਹਾਡਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਮੈਂ ਕਹਿੰਦੀ ਕਿ ਚਲ ਕੀ ਤੁਹਾਨੂੰ ਕੁਝ ਕਹਿਣਾ, ਤੁਹਾਨੂੰ ਪਿਆਰ ਨਾਲ ਸਮਝਾਉਣੀ ਆ। ਮੈਂ ਸੋਚਿਆ ਕਿ ਸ਼ਾਇਦ ਹੁਣ ਹੀ ਤੁਹਾਡੇ ਮਨ ਬਦਲ ਜਾਊਗਾ, ਪਰ ਨਹੀਂ, ਤੁਹਾਡੀ ਸੂਈ ਹਾਲੇ ਵੀ ਉੱਥੇ ਹੀ ਅੜੀ ਆ। ਮੰਮੀ, ਹੋ ਸਕਦਾ ਵਾਹਿਗੁਰੂ ਨੇ ਕੁਝ ਚੰਗਾ ਹੀ ਕੀਤਾ ਹੋਏ, ਸਾਡਾ ਰਿਸ਼ਤਾ ਬਚ ਜੇ ਇਹ ਬੱਚੇ ਦੇ ਕਰਕੇ।
ਪੁੱਤ, ਤੈਨੂੰ ਅਜੇ ਵੀ ਆਸ ਹੈਗੀ ਆ ਰਿਸ਼ਤਾ ਬਚਾਉਣ ਦੀ? ਉਦਣ ਵੇਖ ਹੀ ਲਿਆ ਸੀ ਨਾ ਆਪਣੇ ਅੱਖੀਂ, ਮਾਂ ਦੇ ਪਿੱਛੇ ਲੱਗਾ ਸੀਗਾ, ਉਲਟਾ ਸਾਨੂੰ ਕਿੰਨੀਆਂ ਗੱਲਾਂ ਸੁਣਾ ਕੇ ਗਏ ਆ।
ਕੋਈ ਗੱਲ ਨਹੀਂ ਮੰਮੀ ਉਹਨਾਂ ਨੇ ਕੀਤੀ, ਤੁਸੀਂ ਕਿਹੜੀਆਂ ਘੱਟ ਕੀਤੀਆਂ ਸੀ? ਉਹ ਤੇ ਬਥੇਰਾ ਆਂਦੇ ਸੀ ਕਿ ਚੱਲ ਮੇਰੇ ਨਾਲ ਤੁਰ, ਤੁਸੀਂ ਆਂਦੇ ਸੀ ਵੀ ਮੈਂ ਤੇਰੇ ਨਾਲ ਜਾਣ ਹੀ ਨਹੀਂ ਦੇਣਾ।
ਵੇਖਾਂ, ਤੂੰ ਤੇ ਆਪਣੀ ਮਾਂ ਨੂੰ ਹੀ ਗਲਤ ਕਰੀ ਜਾਨੀ ਆ ਤੇ ਜਿਹੜੀਆਂ ਉਹਨਾਂ ਨੇ ਨਹੀਂ ਕੀਤੀਆਂ।
ਤੇ ਜਦੋਂ ਤੁਸੀਂ ਹੈ ਹੀ ਗਲਤ, ਤੁਹਾਨੂੰ ਗਲਤ ਹੀ ਕਹਿਣਾ ਵਾ। ਮੰਮੀ, ਮੇਰਾ ਨਾ ਦਿਮਾਗ ਨਾ ਖਰਾਬ ਕਰੋ, ਮੇਰੇ ਲਾਗੋਂ ਚੱਲ ਜਾਓ ਤੁਸੀਂ ਜੇ ਇਦਾਂ ਦੀਆਂ ਗੱਲਾਂ ਕਰਨੀਆਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਗੱਲ ਕਰਨੀ ਤੇ ਕੋਈ ਚੱਜ ਦੀ ਕਰੋ।
ਪੁੱਤ, ਸੋਚ ਲਾ, ਨਾ ਆਪਣੀ ਜ਼ਿੰਦਗੀ ਬਰਬਾਦ ਕਰ।
ਸੋਚਿਆ ਵਾ ਮੈਂ।
ਕੀ ਸੋਚਿਆ ਵਾ? ਇੱਥੇ ਸਾਰੀ ਉਮਰ ਇੱਥੇ ਰਹਿਣਾ ਈ ਓ?
ਕੋਈ ਨਹੀਂ, ਮੈਂ ਚੱਲ ਜਾਂਗੀ। ਨਹੀਂ ਨਾ ਖਵਾ ਸਕਦੇ ਤੁਸੀਂ ਰੋਟੀਆਂ, ਚੱਲ ਜਾਂਗੀ ਮੈਂ। ਉੱਥੋਂ ਲਿਆਉਣ ਦਾ ਵੀ ਤੁਹਾਨੂੰ ਬੜਾ ਸ਼ੌਕ ਸੀ।
ਮੈਨੂੰ ਸਮਝ ਨਹੀਂ ਆਉਂਦੀ ਪੁੱਤ, ਕੀ ਗੱਲ ਆ? ਆਪਾਂ ਉਹਨਾਂ ਦੇ ਬੂਹੇ ਗਾੜੀ ਜਾ ਕੇ ਡਿੱਗੀਏ ਹੁਣ, ਹੱਥ ਜੋੜੀਏ ਉਹਨਾਂ ਦੇ ਗਾੜੀ ਹੁਣ ਜਾ ਕੇ ਵੀ ਸਾਡੀ ਧੀ ਨੂੰ ਰੱਖ ਲਓ? ਨੀ ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਸਮਝਦੀ ਕਿਉਂ ਨਹੀਂ ਮੇਰੀ ਗੱਲ ਨੂੰ ਤੂੰ? ਕੀ ਕਰੇਂਗੀ ਤੂੰ, ਹੈਂ? ਨਿਆਣਾ ਹੋ ਜਾਊਗਾ ਹਨਾ, ਮੰਨਿਆ, ਤੇ ਜਦੋਂ ਪਿੰਡ ਵਾਲੇ ਗੱਲਾਂ ਕਰਨਗੇ ਤੇ ਨਾਲੇ ਉਹ ਜਦੋਂ ਵੱਡਾ ਹੋਊਗਾ ਨਾ, ਲੋਕਾਂ ਨੇ ਪੁੱਛਣਾ ਵਾ ਤੇਰਾ ਪਿਓ ਕਿਹੜਾ ਵਾ, ਹੈਂ? ਫਿਰ ਕੀ ਕਹਵੇਂਗੀ ਉਹਨੂੰ? ਸਾਰੀ ਉਮਰ ਪਾਲ ਲੇਂਗੀ ਬੱਚੇ ਨੂੰ ਕੱਲੀ?
ਪਾਲ ਲਾਂਗੀ ਮੰਮੀ ਮੈਂ।
ਹੱਦ ਹੋ ਗਈ ਆ ਨਾ ਤੇਰੇ ਵਾਲੀ, ਹੱਦ ਹੀ ਹੋ ਗਈ ਆ। ਨਾ ਇਹ ਕੰਮ ਕਰ, ਮੰਨ ਜਾ ਮੇਰੀ ਗੱਲ, ਹੱਥ ਜੜਾ ਲਾ ਮੇਰੇ ਕੋਲ, ਮੰਨ ਜਾ।
ਮੈਂ ਮੰਮੀ ਤੁਹਾਡੀ ਕੋਈ ਗੱਲ ਨਹੀਂ ਮੰਨਣੀ, ਤੁਸੀਂ ਨਾ ਮੇਰੇ ਲਾਗੋਂ ਚੱਲ ਜਾਓ।
ਮੰਮੀ, ਕੀ ਤੁਸੀਂ ਉਹਨਾਂ ਨੂੰ ਡੇ ਸਤਾਉਣ? ਆਓ ਤੁਸੀਂ ਮੇਰੇ ਨਾਲ ਉੱਥੇ ਰਸੋਈ ਚ ਆ ਜਾਓ।
ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਹੀ ਕੋਹੇ ਦੇ ਖਾਨੇ 'ਚ ਪਾ ਦੇ।
ਮੰਮੀ, ਮੈਂ ਕੀ ਪਾਉਣਾ? ਜਦੋਂ ਤੁਸੀਂ ਗਲਤ ਹੋ ਤੇ ਮੈਂ ਕੀ ਕਰਾਂ?
ਹਰ ਵਾਰ ਤੁਹਾਡੀਆਂ ਮੰਨੀ ਜਾਣੀਆਂ ਵਾ, ਚਾਰ ਚੁਫੇਰੇ ਤੁਸੀਂ ਆਪਣੇ ਅੱਗੇ ਅੱਗੇ ਤੁਰੇ ਰਹਿੰਦੇ ਹੋ ਕਿ ਆਹ ਇਦਾਂ ਕਰ ਲਈਏ, ਇਦਾਂ ਕਰ ਲਈਏ। ਭਾਬੀ, ਮੰਮੀ ਨੂੰ ਮੇਰੇ ਲਾਗੋਂ ਲੈ ਜਾਓ।
ਮੰਮੀ, ਆਓ, ਕਿਉਂ ਸਤਾਉਣ
ਨਹੀਂ
ਮੈਂ ਸੋਚਿਆ ਸੀ ਹੁਣ ਹੀ ਇਹਨਾਂ ਦਾ ਦਿਮਾਗ ਕੰਮ ਕਰ ਜੂਗਾ, ਪਰ ਇਹ ਤਾਂ ਵੀ ਉੱਥੇ ਕੀ ਅਟਕੇ ਨੇ।
ਡੇ ਹੋ? ਆ ਜਾਓ।
ਕੋਈ ਗੱਲ ਨਹੀਂ, ਪਛਤਾਏਂਗੀ ਕਿਤੇ ਵੇਲੇ ਨੂੰ।
ਮੈਂ ਆਪੇ ਆਪੇ ਮੰਮੀ, ਮੈਂ ਉਹਨਾਂ ਨਾਲ ਗੱਲ ਕਰ ਲਾਂਗੀ।
ਮੈਨੂੰ ਗੱਲ ਤੇ ਕਰ ਲੈਣ ਦੇ ਉਹਦੇ ਨਾਲ।
ਮੰਮੀ, ਕੀ ਗੱਲ ਕਰਨੀ? ਬਾਰ ਬਾਰ ਇੱਕੋ ਗੱਲ ਕਰੀ ਜਾਣ ਡੇ ਤੁਸੀਂ।
ਇਹ ਸਮਝਣ ਨਹੀਂ ਡਈ।
ਉਹ ਕਿੱਦਾਂ ਸਮਝ ਜੇ? ਗਲਤ ਗੱਲ ਨੂੰ ਸਮਝ ਜੇ, ਤੁਸੀਂ ਨਾ ਸਮਝਿਓ ਬਸ, ਬਾਕੀ ਸਾਰੇ ਸਮਝਣ ਇੱਥੇ।
ਕੋਈ ਗੱਲ ਨਹੀਂ, ਮਾਂ ਦੀਆਂ ਗੱਲਾਂ ਹੁਣ ਤੇ ਕੌੜੀਆਂ ਲੱਗਣਗੀਆਂ ਵਾ ਨਾ, ਕਿਸੇ ਰੋਜ਼ ਨੂੰ ਪਛਤਾਵੇਂਗੀ ਨਾ ਤੂੰ।
ਕੋਈ ਗੱਲ ਨਹੀਂ, ਅੱਗੇ ਤੇ ਮੈਂ ਬੜੀ ਸੁਖੀ ਆ ਨਾ ਇੱਥੇ ਰਹਿ ਕੇ।
ਆ ਜਾਓ ਮੰਮੀ, ਆ ਜਾਓ, ਤੁਹਾਡੇ ਅੱਗੇ ਹੱਥ ਜੋੜੇ ਮੈਂ।
ਅੱਗੇ ਵੀ ਮੈਂ ਪਛਤਾਉਣ ਹੀ ਡਈ ਆ।
ਕਿਉਂ ਤੁਸੀਂ ਉਹਨੂੰ ਸਤਾਉਣ ਡੇ ਹੋ? ਫਿਰ ਆ ਜਾਓ, ਤੂੰ ਰੈਸਟ ਕਰ ਲਾ।
ਭਾਬੀ, ਓਦਾਂ ਨਾ ਮੰਮੀ ਮੈਨੂੰ ਖੁਸ਼ ਨਹੀਂ ਵੇਖ ਸਕਦੇ। ਜਦੋਂ ਕਿਤੇ ਮੇਰੀ ਜ਼ਿੰਦਗੀ 'ਚ ਖੁਸ਼ੀ ਆਉਣ ਲੱਗਦੀ ਨਾ, ਉਸੇ ਵੇਲੇ ਆਣ ਕੇ ਤੇ ਇਹ ਲੜਾਈ ਪਾ ਕੇ ਤੇ ਬਹਿ ਜਾਂਦੇ ਆ। ਪਤਾ ਮੈਨੂੰ ਕੀ ਕਹਿੰਦੇ ਆ ਕਿ ਇਹ ਬੱਚਾ ਨਹੀਂ ਰੱਖਣਾ ਸੀ।
ਨਵ, ਤੇਰੇ ਤੋਂ ਪਹਿਲਾਂ ਇਹ ਗੱਲ ਮੈਨੂੰ ਕਹਿ ਚੁੱਕੀ ਆ ਰਸੋਈ 'ਚ ਹੀ।
ਨਹੀਂ, ਮੇਰੀ ਗੱਲ ਸੁਣ ਲੈ ਲੁਤਰੋਜੀਏ, ਤੂੰ ਤੇ ਨਾ ਚੁੱਪ ਹੀ ਕੀਤੀ ਰਹਿ, ਤੂੰ ਭਰਜਾਈ ਆ, ਤੂੰ ਨਹੀਂ ਚਾਹੁੰਦੀ ਉਹਦੀ ਜ਼ਿੰਦਗੀ ਗਾਂਹ ਸੌਖੀ ਹੋ ਜੇ। ਤੇਰਾ ਤੇ ਇਰਾਦਾ ਵਾ ਨਿਆਣਾ ਜੰਮ ਲੈ ਤੇ ਸਾਰੀ ਉਮਰ ਇੱਥੇ ਤੁਰੀ ਫਿਰੇ, ਲੋਕਾਂ ਦੇ ਧੱਕੇ ਖਾਂਦੀ ਫਿਰੇ। ਮੈਂ ਨਹੀਂ ਇਹ ਕੰਮ ਹੋਣ ਦੇਣਾ।
ਮੰਮੀ, ਹਾਂ ਗੱਲ ਤੁਸੀਂ ਕਾਹਤੋਂ ਕਹਿਣ ਡੇ ਹੋ? ਐਡਾ ਨਹੀਂ ਮਾੜਾ ਸੋਚਦੀ ਮੈਂ ਜਿੱਦਾਂ ਤੁਸੀਂ ਸੋਚਦੇ ਹੋ, ਮੈਂ ਉਹਦਾ ਭਲਾ ਹੀ ਚਾਹੁੰਦੀ ਆ।
ਨੀ ਕੀ ਭਲਾ ਚਾਹੁਣ ਡਈ ਐ? ਹੈਂ, ਕੀ ਕਵੇਂਗੀ ਕੱਲ ਨੂੰ?
ਤੁਸੀਂ ਮੰਮੀ ਕੀ ਚੰਗਾ ਸੋਚਣ ਦੇ ਹੋ ਮੇਰੇ ਬਾਰੇ? ਜਿਹੜਾ ਕੋਈ ਚੰਗਾ ਸੋਚਦਾ ਉਹਨਾਂ ਦੇ ਤੁਸੀਂ ਗਲ ਪਈ ਜਾਂਦੇ ਹੋ।
ਪੁੱਤ ਵੇਖ,
ਮੈਂ ਤੁਹਾਡੀ ਕੋਈ ਪੁੱਤ ਪੁੱਤ ਨਹੀਂ ਹੈਗੀ। ਤੁਸੀਂ ਨਾ ਮੇਰੇ ਲਾਗੋਂ ਚੱਲ ਜਾਓ, ਮੈਨੂੰ ਨਾ ਸਤਾਓ ਨਾ।
ਕਿੱਦਾਂ ਚੱਲ ਜਾਂ ਤੇਰੇ ਲਾਗੋਂ ਮੈਂ, ਹੈਂ? ਤੂੰ ਮੇਰੀ ਧੀ ਆ।
ਪਰ ਜਿਹੜਾ ਕੰਮ ਤੁਸੀਂ ਕਹਿੰਦੇ ਹੋ ਨਾ, ਇਹ ਨਹੀਂ ਜੇ ਹੋਣਾ।
ਇਹ ਤੇ ਮੰਮੀ ਬਹੁਤ ਗਲਤ ਗੱਲ ਆ ਜਿਹੜੀ ਸੋਚਣ ਦੇ ਤੁਸੀਂ, ਪਰ ਐਤਕੀ ਤੁਹਾਡੀ ਨਹੀਂ ਚੱਲਣੀ।
ਇੰਨਾ ਵੱਡਾ ਪਾਪ ਨਹੀਂ ਮੈਂ ਕਰ ਸਕਦੀ।
ਐਤਕੀ ਅਸੀਂ ਤਿੰਨ ਜਾਣੇ ਤੇਰੇ ਨਾਲ ਆ, ਮੰਮੀ ਕੱਲੀ ਆ, ਅਸੀਂ ਨਹੀਂ ਚੱਲਣ ਦੇਣੀ ਬਸ। ਜੋ ਮਰਜ਼ੀ ਹੋ ਜੇ।
ਹਰ ਵਾਰ ਇਹਨਾਂ ਦੀਆਂ ਹੀ ਮਰਜ਼ੀਆਂ ਚੱਲਦੀਆਂ ਵਾ। ਤੁਸੀਂ ਓਦਾਂ ਮੰਮੀ ਮੈਨੂੰ ਵੇਖ ਕੇ ਖੁਸ਼ ਨਹੀਂ ਹੁੰਦੇ, ਮੈਂ ਲਾ ਲਿਆ ਹਿਸਾਬ ਤੁਹਾਡਾ।
ਪੁੱਤ ਨਹੀਂ, ਜਿੱਥੋਂ ਤੱਕ ਮੇਰੀ ਸੋਚ ਆ ਤੂੰ ਨਹੀਂ ਸੋਚ ਸਕਦੀ।
ਨਹੀਂ ਖੁਸ਼ ਹੁੰਦੇ ਤੁਸੀਂ।
ਮੰਮੀ, ਜਿਹੜੀ ਖੁਸ਼ੀ ਅਸੀਂ ਮਨਾਉਣ ਡੇ ਆ ਨਾ, ਉਹ ਤੁਹਾਨੂੰ ਮਨਾਉਣੀ ਚਾਹੀਦੀ ਸਾਡੇ ਤੋਂ ਵੱਧ, ਪਰ ਤੁਸੀਂ ਤਾਂ ਮੂੰਹ ਬਣਾ ਕੇ ਬੈਠੇ ਉਲਟਾ।
ਤੁਹਾਡੀ ਸੋਚ ਕਿਸੇ ਪਾਸੇ ਨਹੀਂ ਹੈਗੀ। ਸਗੋਂ ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਉਹ ਕੀ ਪਤਾ ਇਸੇ ਤਰ੍ਹਾਂ ਹੀ ਉਹ ਮੇਰੀ ਧੀ ਨੂੰ ਹੁਣ ਲੈ ਜਾਣ ਉੱਥੇ। ਤੇ ਤੁਸੀਂ ਖੜਨਾ ਨਹੀਂ
ਉਹਨਾਂ ਨੀ ਖੜਨਾ ਤੈਨੂੰ, ਮੈਨੂੰ
ਚੱਲ ਮੰਮੀ,
ਉਹਨਾਂ ਨੇ।
ਪਤਾ ਵਾ ਉਹਨਾਂ ਤੈਨੂੰ ਨਹੀਂ ਲੈ ਕੇ ਜਾਣਾ।
ਜੇ ਉਹਨਾਂ ਨੇ ਖੜਨਾ ਵੀ ਹੋਏ ਤੁਸੀਂ ਤਾਂ ਵੀ ਨਹੀਂ ਜਾਣ ਦੇਣਾ।
ਮੰਮੀ ਆ ਜਾਓ ਨਾ, ਉਹਨੂੰ ਸਟ੍ਰੈਸ ਦੋ ਇੰਨਾ।
ਤੂੰ ਸੁਪਨੇ ਤੇ ਨਾ ਸੋਚੀ ਹੁਣ ਉੱਥੇ ਜਾਣ ਦਾ, ਠੀਕ ਆ? ਉਹਨਾਂ ਨੇ ਤੈਨੂੰ ਲੈ ਕੇ ਜਾਣਾ।
ਆ ਜਾਓ।
ਮੰਨ ਜਾ ਮੇਰੀ ਗੱਲ ਤੇ ਮੰਨ ਜਾ ਆਪਣੀ ਮਾਂ ਦੀ, ਕੋਈ ਕਰਾ ਦੇ ਜੋ ਮੈਂ ਚਾਹੁੰਦੀ ਆ।
ਆਹ ਵੇਖੋ ਤੁਹਾਡੇ ਗੜੀ ਜੋੜੇ ਹੱਥ, ਚੱਲ ਜਾਓ ਮੇਰੇ ਲਾਗੋਂ।
ਮੰਮੀ, ਕਿਉਂ ਡੇ ਆ ਜਾਓ ਤੁਸੀਂ।
ਤੂੰ ਪਰੇ ਹੋ, ਤੂੰ ਤੇ ਨਾ ਮੇਰੇ ਨਾਲ ਬੋਲਿਆ ਨਾ ਕਰ।
ਨਹੀਂ ਬੋਲਦੀ, ਚੱਲੋ ਤੇ ਸਹੀ।
ਸਾਰੇ ਪੁਆੜੇ ਦੀ ਜੜ ਤੂੰ ਆ ਤੂੰ।
ਕੋਈ ਨਹੀਂ, ਮੈਂ ਹੀ ਠੀਕ ਆ।
ਗਲਤੀ ਤੇ ਮੈਂ ਕਰਤੀ, ਤੈਨੂੰ ਨਾਲ ਘੱਲਤਾ ਮੈਂ। ਜੇ ਮੈਂ ਜਾਂਦੀ ਨਾ ਉੱਥੇ ਤੇ ਮੈਂ ਕੋਈ ਨਾ ਕੋਈ ਹੱਲ ਕਰਕੇ ਆਉਣਾ ਹੈਗਾ।
ਤੇ ਚੱਲ ਜਾਣਾ ਸੀ ਨਾਲ, ਤੁਸੀਂ ਗਏ ਕਿਉਂ ਨਹੀਂ? ਮੈਂ ਤਾਂ ਤੁਹਾਨੂੰ ਕਿਹਾ ਸੀ ਚੱਲ ਜਾਓ।
ਨਹੀਂ, ਮੈਂ ਤਾਂ ਸੋਚਿਆ ਸੀ ਵੀ ਚੱਲ ਤੂੰ ਸਿਆਣੀ ਆ, ਪਰ ਸਿਆਣੀ ਤੂੰ ਸਵਾਹ ਦੀ ਆ।
ਮੁਸੀਬਤ ਗਲ ਪਾ ਕੇ ਤੇ ਘਰ ਨੂੰ ਆ ਗਈ ਆ।
ਮੰਮੀ, ਮੈਂ ਸਿਆਣੀ ਆ, ਤੁਸੀਂ ਆਪਣੇ ਵੱਲ ਵੇਖੋ। ਨਾਲੇ ਹੁਣ ਕੋਈ ਨਹੀਂ ਉੱਥੇ ਹੱਲ ਹੋਣਾ।
ਆ ਚਪੇੜ ਮਾਰਨੀ ਤੇਰੇ ਬੂਥੇ ਤੇ।
ਮਾਰ ਲਓ।
ਜ਼ਬਾਨ ਚਲਾਉਂਦੀ ਆ।
ਬਸ ਇਹੀ ਕਸਰ ਰਹਿ ਗਈ, ਕੱਢ ਲਓ ਜਿਹੜੀ ਕੱਢਣੀ ਆ, ਤੇ ਉਹਨੂੰ ਨਾ ਸਤਾਓ ਤੁਸੀਂ ਬਸ।
ਹਾਂ, ਤੂੰ ਤੇ ਬਹੁਤੀ ਹੇਜਲੀ ਨਾ।
ਹਾਂ, ਮੈਂ ਹੇਜਲੀ ਆ।
ਜਿੰਨੇ ਉਹਨੂੰ ਜੰਮਿਆ ਵਾ ਉਹਨੂੰ ਕੋਈ ਨਾ ਦੁੱਖ ਹਨਾ, ਤੈਨੂੰ ਜ਼ਿਆਦਾ ਦੁੱਖ ਵਾ।
ਜੇ ਤੁਹਾਨੂੰ ਮੇਰਾ ਦੁੱਖ ਹੋਏ ਤੇ ਘੱਟ ਹੀ ਕਾਹਦੇ ਆ?
ਆਹੋ, ਜੇ ਜੰਮਿਆ ਵਾ ਤੇ ਆਹ ਕੁਛ ਨਾ ਕਰਦੇ ਤੁਸੀਂ ਉਹਦੇ ਨਾਲ।
ਮੈਂ ਤੇ ਭਾਬੀ ਕਹਿੰਦੀ ਮੈਨੂੰ ਉਦੋਂ ਮਾਰ ਦੇਣਾ ਸੀ।
ਵੇਖਾਂ ਗੱਲਾਂ ਵੇਖ ਕਰਦੀ ਹੈ।
ਤੇ ਮੰਮੀ, ਹੋਰ ਉਹ ਕੀ ਕੀ ਕਵੇ ਤੁਹਾਨੂੰ, ਦੱਸੋ?
ਆਪਣੇ ਦਾ ਦੁੱਖ ਲੱਗਦਾ ਸਾਰਿਆਂ ਨੂੰ।
ਸਾਰੇ ਪੁਆੜੇ ਦੀ ਜੜ ਤੂੰ ਆ।
ਮੰਮੀ, ਮੈਂ ਹੀ ਠੀਕ ਆ, ਮੈਂ ਹੀ ਤੁਹਾਨੂੰ ਨਹੀਂ ਚੰਗੀ ਲੱਗਦੀ ਤੇ ਮੈਂ ਚੱਲ ਜੰਨੀ ਆ।
ਤੂੰ ਹੀ ਉਹਨੂੰ ਭੂਏ ਚੜਾਇਆ ਵਾ, ਤੂੰ ਹੀ ਉਹਨੂੰ ਚੁੱਕਦੀ ਆ ਨਾ ਵੀ ਤੇਰੀ ਮਾਂ ਨੀ ਚੰਗੀ।
ਭੂਏ ਚੜਾਇਆ।
ਕੋਈ ਨੀ, ਤੇਰੀ ਵੀ ਗੁੱਤ ਜੀ ਫੜ ਕੇ ਘਰੋਂ ਬਾਹਰ ਕੱਢੂੰਗੀ ਤੇਰੀ ਮੈਂ।
ਨਵ, ਦੱਸ ਮੈਂ ਕਦੋਂ ਕਿਹਾ?
ਸਾਰਿਆਂ ਨੂੰ ਦੇਖਦਾ ਵਾ, ਸਾਰਿਆਂ ਨੂੰ ਮੰਮੀ ਦੇਖਦਾ ਵਾ, ਕੌਣ ਚੰਗਾ ਤੇ ਕੌਣ ਮਾੜਾ ਵਾ।
ਚੰਗਾ, ਆਹ ਵੇਖੋ ਹੱਥ ਜੋੜੇ ਤੁਹਾਡੇ ਗਾੜੀ, ਬਹਿ ਜਾਓ।
ਓਦਾਂ ਹੀ ਮੰਮੀ ਖੁਸ਼ ਹੋਣ ਦੀ ਬਜਾਏ ਸੜੀ ਜਾਣ ਡਈ ਉਦੋਂ ਦੇ, ਓਦਾਂ ਹੀ ਮੂੰਹ ਬਣਾਇਆ ਵਾ। ਨਵ, ਚੱਲ ਮੇਰੀ ਗੱਲ ਸੁਣ, ਤੂੰ ਨੀ ਟੈਨਸ਼ਨ ਲੈਣੀ ਮੰਮੀ ਦੀ ਗੱਲ ਦੀ। ਉਹ ਗੁੱਸਾ ਵਾ ਜੇ ਮੰਮੀ ਨੂੰ, ਆਪੇ ਕੋਈ ਨੀ, ਜਦੋਂ ਅਸੀਂ ਸਮਝਾਵਾਂਗੇ ਨਾ ਹੋ ਜਾਣਾ ਵਾ ਸਹੀ। ਤੂੰ ਨਾ ਟੈਨਸ਼ਨ ਲਈ, ਤੂੰ ਰੈਸਟ ਕਰ ਬਸ। ਮੈਂ ਡਈ ਹਾਂ ਸਬਜ਼ੀ ਨੂੰ ਤੜਕਾ ਲਾਉਣ, ਮੈਂ ਤੇ ਰੌਲਾ ਸੁਣ ਕੇ ਅੰਦਰ ਆ ਗਈ ਹਾਂ। ਚੱਲ ਪੈ ਤੂੰ।
ਡੈਡੀ ਪਏ ਜੇ ਲੰਮੇ?
ਪੁੱਤ।
ਉਹ ਡੈਡੀ, ਹੋਈ ਆ ਗੱਲ ਮੇਰੀ ਉਹਦੇ ਨਾਲ।
ਅੱਛਾ, ਕੀ ਕਹਿੰਦਾ ਉਹ?
ਤੇ ਕਹਿੰਦਾ ਵੀ ਕੋਈ ਨਹੀਂ, ਚਾਬੀਆਂ ਗਵਾਂਢੀਆਂ ਗੁਈਆਂ ਤੇ ਆਣ ਕੇ ਲੈ ਲਿਓ।
ਅੱਛਾ ਅੱਛਾ।
ਤੇ ਮੇਰਾ ਇਰਾਦਾ ਵਾ ਵੀ ਹੁਣ ਚੱਲ ਜੀਏ ਦਿਹਾੜੀ ਡੰਗ ਦੇ ਵਿੱਚ, ਉਹ ਆਂਦਾ ਵੀ ਆਣ ਕੇ ਸਾਂਭ ਲਿਓ ਹੁਣ।
ਦੱਸਾਂ ਗੱਲ ਕੀ ਆ ਪੁੱਤ, ਇੱਥੋਂ ਜਾਣ ਦੀ ਫਾਇਦਾ ਵਾ।
ਹਾਂਜੀ ਹਾਂਜੀ।
ਦੱਸਾਂ ਗੱਲ ਕੀ ਆ, ਇੱਥੇ ਕਿਹਨਾਂ ਕਪੱਤ ਕਰਾਂਗੇ, ਥਾਣੋਂ ਪਠਾਣੀ ਹੋਵਾਂਗੇ ਤੇ ਹੋਰ ਜਲੂਸ ਨਿਕਲਦਾ ਵਾ।
ਆਹੋ ਆਹੋ, ਮੈਂ ਤਾਂ ਹੀ ਆਖਣ ਡਿਆ, ਮੰਮੀ ਤੇ ਉਦਾਂ ਹੀ ਕਰੀ ਜਾਂਦੇ ਆ, ਨਹੀਂ ਕੁਛ ਆਂਦੇ।
ਇੱਥੇ ਉਹਨਾਂ ਚੁੱਪ ਭਲੀ ਆ ਤੇ ਇੱਥੋਂ ਸਮਾਨ ਨਾਲ ਨਿਕਲ ਜੀਏ। ਓਏ ਉਹਦਾ ਦਿਮਾਗ ਖਰਾਬ ਹੋ ਗਿਆ ਵਾ, ਠੀਕ ਆ, ਜਿੱਦੀ ਕੋਈ ਸੋਚ ਆ ਨਾ, ਉਹ ਆਪਣਾ ਦਈ ਕਾਰਵਾਈ ਕਰਨ ਤੇ ਪਰ ਅਸੀਂ ਰੋਜ਼ ਦੇ ਦੁਨੀਆਦਾਰੀ 'ਚ ਰਹਿਣਾ ਹੁੰਦਾ ਵਾ।
ਠੀਕ। ਹਾਂਜੀ ਹਾਂਜੀ।
ਤੇ ਪਹਿਲੋਂ ਲੋਕ ਹੋਰ ਹੀ, ਹੁਣ ਲੋਕੀ ਪਹਿਲੋਂ ਪਿੱਠ ਪਿੱਛੇ ਗੱਲ ਕਰਦੇ, ਲੋਕੀ ਮੂੰਹ ਤੇ ਕਰ ਦਿੰਦੇ ਆ ਤੇ ਬੰਦੇ ਦੇ ਮੁੜ ਕੇ ਪੱਲੇ ਕੱਖ ਨਿਕਾ ਰਹਿੰਦਾ ਹੈਂ।
ਨਾਲੇ ਕੰਮ ਹੀ ਇਹੋ ਜਿਹਾ ਹੋਇਆ ਵਾ ਤੇ ਆ ਕਰਨ ਵੀ ਕਿਉਂ ਨਾ। ਚਲੋ ਐਂ ਕਰਦੇ ਆ, ਮੈਂ ਫਿਰ ਲੈ ਕੇ ਨਾ ਮੁੰਡੇ ਦਾ ਟਰੈਕਟਰ ਤੇ ਮੈਂ ਸਮਾਨ ਛੱਡ ਆਉਣਾ ਵਾ।
ਆਹੋ, ਇਸ ਤਰ੍ਹਾਂ ਕਰ, ਫਿਰ ਥੋੜਾ ਥੋੜਾ ਧੋਈਏ ਫਿਰ ਉੱਥੇ ਕੁ।
ਹੈਂ, ਆਹੋ, ਤੇ ਬਸ ਤੁਸੀਂ ਹੈ ਨਾ ਆ ਜਾਇਓ ਤੁਸੀਂ ਨਾਲ ਹੀ ਫਿਰ।
ਇੱਕ ਗੱਲ ਹੋ ਰਹੀ ਓ, ਉਹਦਾ ਨਾ ਫੋਨ ਤੇ ਗੱਲ ਪੱਕੀ ਕਰ ਲਾ ਵੀ ਕਿਰਾਇਆ ਕੁਰਾਇਆ ਨਹੀਂ ਭਰਾ ਅਸੀਂ ਦੇ ਸਕਦੇ, ਇਹ ਆ ਵੀ ਤੇਰਾ ਘਰ ਖੁੱਲਾ ਰਹੂਗਾ।
ਉਹ ਨਹੀਂ ਡੈਡੀ, ਉਹ ਕਿਰਾਏ ਵੱਲੋਂ ਤੇ ਆਂਦਾ ਹੀ ਨਹੀਂ ਆ, ਉਹ ਤੇ ਆਂਦਾ ਵੀ ਚੱਲ ਮੇਰੇ ਬੂਹੇ ਖੁੱਲੇ ਰਹਿਣਗੇ।
ਹੈਂ, ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਹਾਂ।
ਤੂੰ ਇਸ ਤਰ੍ਹਾਂ ਕਰ, ਤੂੰ ਲਿਆ ਕੇ ਦਾ ਟਰੈਕਟਰ ਟਰੂਕਟਰ ਮੰਗ ਕੇ ਤੇ ਮੈਂ ਉਹਨਾਂ ਇਹਨਾਂ ਨੂੰ ਕਹਾਂ ਜੀਵਨ ਹੋਣਾ ਵੀ ਥੋੜਾ ਬਹੁਤਾ ਸਮਾਨ ਬੰਨਣਾ ਤੇ ਸਾਰਾ ਕੀ ਕਰਨਾ, ਜਿਹੜਾ ਕੰਮ ਦਾ ਉਹ ਲੈ ਚੱਲ ਤੇ ਬਾਕੀ ਇੱਥੇ ਰਹਿੰਦੇ ਨੇ ਪਿਆ
ਹੂੰ। ਆਹੋ, ਬਾਕੀ ਕੋਈ ਨਹੀਂ, ਇੱਥੇ ਗੇੜਾ ਮਾਰ ਦਿਆ ਕਰਾਂਗੇ।
ਆ ਤੇ ਬਾਕੀ ਸਮਾਨ ਉੱਥੇ ਵੀ ਕਿਉਂ ਹੋਣਾ ਹੀ ਆ।
ਹਾਂ, ਚਲੋ ਮੈਂ ਕਹਿਣਾ ਮੰਮੀ ਨਾਲ।
ਆਹੋ, ਚੱਲ ਠੀਕ ਆ। ਇਹ ਆ ਵੀ ਘਰ ਛੱਡੂ ਦਿਲ ਤੇ ਨੀਗਾ ਕਰਦਾ। ਚੱਲ ਇਸ ਤਰ੍ਹਾਂ ਕਰਨੇ ਪੈ ਅੱਜ ਸਮਾਨ ਛੱਡ ਆਉਂਦੇ ਆ ਤੇ ਕੱਲ ਨੂੰ ਆਪ ਚੱਲ ਜਾਂਗੇ, ਕੀ ਕਰਨਾ ਫਿਰ ਹੁਣ।
ਸ਼ਰਨ ਪੁੱਤ, ਹੁਣ ਡਈ ਆ ਤੇ ਪਿੰਦਰ ਜੋਗੇ ਫੁਲਕੇ ਲਾ ਕੇ ਨਾ ਤੇ ਰੱਖ ਲਈ, ਜਦੋਂ ਕਹੂਗਾ ਮੈਂ ਫੜਾ ਦਾਂਗੀ ਉਹਨੂੰ।
ਕੋਈ ਨਹੀਂ ਮੰਮੀ, ਲਾ ਦਿੰਨੀ।